ਮੇਰਾ ਨਾਮ ਬਲਦੇਵ ਸਿੰਘ ਆ ਜੀ ਪਿੰਡ ਮੇਰਾ ਦੁੱਜਵਾਲਿਆ ਇਹ ਮੇਰੇ ਮੈਂ ਇਹਨਾਂ ਦਾ ਚਾਚਾ ਜੀ ਇਹ ਮੇਰੇ ਭਰਾ ਨੇ ਤੇ ਇਹਨਾਂ ਦਾ ਥੋੜਾ ਬਾਹਰ ਦਾ ਮਨਦੀ ਸਿੰਘ ਥੋੜਾ ਇਹਨਾਂ ਦਾ ਬੋਲ ਪਲਾਰਾ ਹੋਇਆ ਕੋਈ ਮਾੜਾ ਮੋਟਾ ਤੇ ਉਸੇ ਕਰਕੇ ਨਸ਼ੇ ਦੇ ਨਸ਼ੇ 'ਚ ਧੁੰਦ ਹੋ ਕੇ ਬੀਬੀਆਂ ਬੱਚੇ ਬੰਦੇ 7 ਵਜੇ ਦਾ ਟਾਈਮ ਆ ਇਹਨਾਂ ਦੇ ਘਰ ਆਣ ਕੇ ਗੇਟ ਵੱਢਿਆ ਦਾਤਰ ਮਾਰੇ ਕਿਰਪਾਨਾਂ ਮਾਰੀਆਂ ਸਕੂਲ ਵਾਲੀ ਬੱਸ ਭੰਨੀ ਮੋਟਰਸਾਈਕਲ ਭੰਨਿਆ ਗੱਡੀ ਭੰਨੀ ਇਹਨਾਂ ਦੇ ਮੱਲੋ ਘਰਦਿਆਂ ਨੂੰ ਸਾਡੀ ਪਰਜਾਈ ਨੂੰ ਬਹੁਤ ਮੰਦਾ ਚੰਗਾ ਬੋਲ ਕੇ ਗਏ ਬਹੁਤ ਗਾਲੀ ਗਲੋਚ ਕੀਤਾ ਨਾ ਤੇ ਇਹਨਾਂ ਦੇ ਦਾਤਰ ਮਾਰੇ ਆ ਮੇਰਾ ਭਰਾ ਇਹਨਾਂ ਦੇ ਸਿਰ 'ਚ ਦਾਤਰ ਵੱਜਾਇਆ ਆ ਮੇਰਾ ਆਪਣੇ ਇਹਨਾਂ ਦੇ ਉਂਗਲਾਂ ਤੇ ਮਾਰਿਆ ਆ ਸਿਰ 'ਚ ਮਾਰਿਆ ਆ ਤੇ ਇਹਨਾਂ ਨੂੰ ਜੀ ਇਨਸਾਫ ਚਾਹੀਦਾ ਪੁਲਿਸ ਨੂੰ ਦਰਖਾਹ ਦਿੱਤੀ ਕੁਛ ਨੂੰ ਕਬਰੀਦ ਕੀਤੀ ਹੈ ਦਰਖਾਹ ਦਿੱਤੀ ਆ ਇੱਥੇ ਮੌਕਾ ਵੇਖ ਕੇ ਗਈ ਹੈ ਪੁਲਿਸ ਤੇ ਮੱਲੋ ਹਾ ਨੀ ਮੰਗ ਕਰਦੇ ਹਾਂ ਸਾਨੂੰ ਇਨਸਾਫ ਚਾਹੀਦਾ ਜੀ ਉਹਨਾਂ ਦੋਸ਼ੀਆਂ ਨੂੰ ਸਜ਼ਾ ਚਾਹੀਦੀ ਸਖਤ ਤੋਂ ਸਖਤ ਅੱਗੇ ਤੋਂ ਇਹੋ ਜਿਹੀ ਜਿਹੜੀ ਹਰਕਤ ਆ ਉਹ ਨਾ ਹੋਵੇ ਬੋਲੀਆ ਸਰ ਰਵਿੰਦਰ ਸਿੰਘ ਮੇਰਾ ਨਾਮ ਆ ਤੇ ਮਜਬੀ ਸੇਖਾਨ ਕੇ ਘਰ ਗਾਲ ਪੈ ਗਏ ਨੇ ਤੇ ਉਹਨਾਂ ਭਾਂ ਤੋੜ ਬੋਧ ਕੀਤੀ ਐ ਸੱਟਾਂ ਬੁੜੀਆਂ ਲਾਈਆਂ ਨੇ ਸਿਰ ਤੇ ਸੱਟ ਲਾਈ ਆ ਹੱਥ ਵੱਢਿਆ ਵਾ ਹਾਂਜੀ ਕੀ ਗੱਲ ਹੋਈ ਪੋਲੀਟਿਕਲ ਹੋ ਗਈ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋਈ ਬਾਹਰ ਪਰਸੋਂ ਤੂੰ ਤੂੰ ਦੋ ਦਿਨ ਪਹਿਲਾਂ ਤੂੰ ਤੂੰ ਮੈਂ ਹੋਈ ਬਾਹਰ ਇਸੇ ਗੱਲੋਂ ਬੰਦ ਉਹਨਾਂ ਸ਼ਰਾਬ ਪੀਤੀ ਸੀ ਸਾਰਿਆਂ ਨੇ ਤੇ ਉਹਨਾਂ ਗੇੜ-ਬੂੜ ਵੜਤਾ ਆਣ ਕੇ ਉਹ ਹੈਗੇ ਸੀ ਕੋਈ 15-20 ਜਣੇ ਜਨਾਨੀਆਂ ਵਿੱਚ ਉਹਨਾਂ ਗੇੜ ਵੜਿਆ ਗੱਡੀ ਭਾਂਤੀ ਬੱਸ ਭਾਂਤੀ ਸਕੂਲ ਵਾਲੀ ਮੋਟਰਸਾਈਕਲ ਵੜਤਾ ਸਾਰਾ ਹਾਂਜੀ ਹਾਂ ਨੂੰ ਸਟਾਂ ਲਾਈਆਂ ਸਟਾਂ ਕਿਉਂ ਲੈਂਦੇ ਸਟਾਂ ਬਹੁਤ ਲਾਈਆਂ ਬਹੁਤ ਹੀ ਕੁੱਟਿਆ ਉਹਨਾਂ ਨੇ ਕਿੱਥੇ ਕਿੱਥੇ ਸੱਟ ਲੱਗੀ ਸੱਟ ਹੱਥ ਤੇ ਲੱਗੀ ਹੱਥ ਤੇ ਅਗਰ ਪਾਣ ਮਾਰੀ ਐ ਤੇ ਸਿਰ ਤੇ ਲੱਗੀਆਂ ਪੈਪੀ ਲੋਹੇ ਦੇ ਉਹਨਾਂ ਕੋ ਸਾਰਿਆਂ ਬੰਦਿਆਂ ਕੋ ਸਾਂਧੀ ਹਾਂਜੀ ਲੇਡੀ ਜੀ ਘਰ ਕੇ ਉਹਨਾਂ ਨੇ ਵੀ ਗੱਲ ਮੰਨਦਾ ਤੇ ਲੇਡੀ ਜੀ ਘਰ ਨਹੀਂ ਸੀ ਮੇਰੇ ਹੈਗੇ ਕੱਲੇ ਮਾਤਾ ਜੀ ਮੇਰੇ ਘਰ ਹੀ ਉਹਨਾਂ ਨੂੰ ਵੀ ਗੱਲ ਮੰਨਦਾ ਕਰਕੇ ਕੇ ਕੀ ਮੰਗ ਕਰਦੇ ਹਾਂ ਸਾਫ ਚਾਹੀਦਾ ਕਿਹੜੇ ਕਿਹੜੇ ਲੋਕ ਨੂੰ ਨਾ ਪਤਾ ਉਹਨਾਂ ਨੇ ਹਾਂਜੀ ਪਤਾ ਇਹ ਨਾਮ ਆਪਣਾ ਬੇਲਾ ਬਿਕੋ ਤੇ ਘੋਰੀ ਤੇ ਆਪਣਾ ਨੀੜਾ ਤੇ ਆਪਣਾ ਜੋ ਦਰਹਾਲ ਵਾਲੇ ਨੇ ਕੁਗੀ ਇੱਕ ਗਿਆਨ ਚੰਗਾ ਮੁੰਡਾ ਦੁੱਜਵਾਲ ਦੇ ਰਹਿਣ ਵਾਲੇ ਨੇ ਉਸ ਨੂੰ ਦਿਖਾ ਦਿੱਤੀ ਉਸ ਨੂੰ ਦਿਖਾ ਦਿੱਤੀ ਹੈ ਮੌਕਾ ਮੌਕਾ ਵੇਖ ਕੇ ਗਈ ਹਾਂ ਜੀ ਕੀ ਮੰਗਾ ਕਿਸ ਕੋ ਉਸ ਨੂੰ ਮੰਗਨ ਇਨਸਾਫ ਚਾਹੀਦਾ ਹਨ ਜੋ ਵੀ ਕੀ ਮਾਮਲਾ ਕੀ ਇਹ ਪਿੰਡ ਦੁੱਜਵਾਲ ਦਾ ਹੈਗਾ ਰਵਿੰਦਰ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਦੁੱਜਵਾਲ ਇੱਕ ਤੇ ਆਪਣੇ ਆਪਣੇ ਘਰ ਦੇ ਵਿੱਚ ਰਸ਼ਮ ਪਛਾਦਾਪਨ ਸ਼ਾਕ ਦੇ ਬੈਠੇ ਸੀ ਤੇ ਜਿਹੜੀ ਦੂਜੀ ਪਾਰਟੀ ਆਈ ਉਹਨਾਂ ਨੇ ਆ ਕੇ ਤੇ ਇਹਦੇ ਘਰ ਦੀ ਜਿਹੜੀ ਭਾਂਡ ਤੋੜ ਕੀਤੀ ਆ ਇੱਕ ਤੇ ਸਕੂਲ ਦੀ ਗੱਡੀ ਤੋੜੀ ਆ ਉਹਦੇ ਸੀਰੇ ਸਾਰੇ ਸਾਰੇ ਤੋੜਤੇ ਗੱਡੀ ਦੇ ਵੀ ਇੱਕ ਤੇ ਜਿਹੜਾ ਮੋਰਚਾ ਤੋੜਿਆ ਮੋਰਚਾ ਦਾ ਸਾਰਾ ਇਹਨਾਂ ਟੈਚੀ ਉੱਤੋਂ ਸਾਰਾ ਉਹ ਤੋੜਤਾ ਵਾ ਇੱਕ ਅਲਟੂ ਗੱਡੀ ਆ ਉਹਦਾ ਵੀ ਇਹਨਾਂ ਸੀਰੇ ਸਾਰੇ ਸਾਰੇ ਤੋੜਛੇ ਉਹਨਾਂ ਨੇ ਇਹ ਗੇਟ ਦੀ ਭਾਂਡ ਤੋੜ ਕੀਤੀ ਆ ਇਹ ਦਾਸ ਦੇ ਵੀ 10 12 ਬੰਦੇ ਆਏ ਦਸਾਂ 12 ਬੰਦੇ ਨਾਲ ਕੇ ਇਹਨਾਂ ਦੀ ਸਾਰੀ ਭਾਂਡ ਤੋੜ ਕੀਤੀ ਇਹਨਾਂ ਦੀ ਕੀ ਜਾਂਚ ਕੀਤੀ ਜਾ ਰਹੀ ਹੈ ਜਾਂਚ ਕੀਤੀ ਜਾ ਰਹੀ ਹੈ ਜਾਂਚ ਹਸਤਾਈ ਹੈ ਹਾਂ ਹਾਂ ਹਾਂਜੀ ਹਾਂਜੀ ਉਹਨਾਂ ਦੂਜੀ ਪਾਰਟੀ ਦਰਖਾਸਤ ਆਈ ਹੈ ਇਹ ਇਹੇ ਵਲੋਰ ਦੇ ਦਰਸ਼ਕਾਂ ਨੂੰ ਤਾਂ ਆਪਾਂ ਜਿਹੜੀ ਜੋ ਜੋ ਵੀ ਜਾਂਚ ਜਿਹੜੀ ਜਿਹੜੀ ਆਗੇ ਤੇ ਪੰਦੇ ਕਾਰਵਾਈ ਕੀਤੀ ਜਾਊਗੀ ਕੀ ਨਾ ਆ ਕੀ ਗੱਲ ਹੋਈ ਬੇਸਿਕ ਗੱਲ ਕੀ ਹੋਈ ਆ ਕੱਲ ਖੋਦੀ ਵੀ ਨਾ ਮੁੰਡੇ ਨਾਲ ਲੜਾਈ ਜੁੜੀ ਹੋਈ ਸੀ ਕਰਾਂ ਕੇ ਪੈ ਗਏ ਨੇ ਕਿ ਉਹਨਾਂ ਕਿ ਇਹਨਾਂ ਤੇ ਆ ਡੰਡਾ ਮਾਰਿਆ ਪਹਿਲਾਂ ਮੇਰੇ گاਉਂ ਆ ਹਾਂ ਮੈਂ ਇਹ ਕਿੁੰਦੇ ਦੇ ਪੈਗ ਨਾਲ ਇਹਨੇ ਮੈਨੂੰ ਮਾਰਿਆ ਕਿ ਪਹਿਲਾਂ ਮਾਰਿਆ ਡਾਕਟਰ ਮਾਰਿਆ لكن